ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਪਹੁੰਚ ਗਏ ਆਪਾਂ ਆਪਣੀ ਕੰਮ ਵਾਲੀ ਸਾਈਟ ਤੇ, ਤੇ ਹੁਣ ਲੱਗੇ ਆਪਾਂ ਦੂਜੀ ਮੰਜ਼ਿਲ ਦੇ ਵਿੱਚ ਆ ਗਏ ਹਾਂ। ਤੇ ਨੀਚੇ ਵਾਲੀ ਦੋ ਮੰਜ਼ਿਲਾਂ ਦਾ ਕੰਮ ਕੰਪਲੀਟ ਤਾਂ ਨਹੀਂ ਹੋਇਆ ਹਜੇ, ਪਰ ਥੋੜ੍ਹਾ ਥੋੜ੍ਹਾ ਕੰਮ ਕਰਦੇ ਆਈ ਜਾਂਦੇ ਉੱਪਰ ਉੱਪਰ ਨੂੰ। ਤੇ ਦਿਖਾ ਦਿੰਦਾ ਤੁਹਾਨੂੰ ਨੀਚੇ ਵੀ। ਤੇ ਇਸ ਟਾਈਮ ਆਪਾਂ ਦੂਜੀ ਮੰਜ਼ਿਲ 'ਤੇ ਖੜ੍ਹੇ ਹਾਂ ਤੇ ਉਹੀ ਸੇਮ ਪ੍ਰੋਸੈਸ ਉੱਪਰ ਆ, ਜਿਵੇਂ ਨੀਚੇ ਬਕਸੇ ਬਣਾਏ ਕਿਚਨਾਂ ਦੇ, ਉੱਦਾਂ ਹੀ ਉੱਪਰ। ਤੇ ਕੱਲ੍ਹ ਆ ਮਿਸਤਰੀ ਸਲੇਬ ਪਾ ਗਏ ਨੇ ਕਿਚਨ ਦੀ, ਤੇ ਵਿੱਚੇ ਮਿਸਤਰੀ ਲੱਗੇ ਹੋਏ ਆ ਤੇ ਵਿੱਚੇ ਆਪਾਂ ਲੱਗੇ ਹੋਏ ਆ ਇੱਧਰ। ਤੇ ਆਹ ਚਾਰ ਬਕਸੇ ਕੰਪਲੀਟ ਪਏ ਨੇ ਇੱਧਰ, ਤੇ ਆਹ ਦੋ ਬਕਸੇ ਹੁਣ ਰਹਿ ਗਏ ਪੱਲੇ ਲਾਉਣ ਤੇ। ਤੇ ਇਹਦੇ ਬਾਅਦ ਬੈੱਡ ਬੁੱਡ ਬਣਾਉਣੇ ਆਪਾਂ ਨੇ ਫਿਰ। ਤੇ ਆ ਵਿੱਚ ਗਾਹ ਜ਼ਿਆਦਾ ਪਈ ਜਾਂਦਾ ਨਾ, ਆਹ ਕਦੇ ਕੋਈ ਕੰਮ ਕਰਨ ਲੱਗ ਜਾਂਦਾ ਵਿੱਚ ਆ, ਕਦੇ ਕੋਈ। ਤੇ ਵਿੱਚੇ ਪੀ ਓ ਪੀ ਵਾਲੇ ਲੱਗੇ ਹੋਏ ਨੇ। ਆਹ ਦੇਖੋ ਉੱਧਰ ਹਨੇਰਾ ਹੀ ਹਨੇਰਾ। ਇੱਧਰ ਕਰ ਗਏ ਨੇ ਕੱਲ੍ਹ ਪੀ ਓ ਪੀ ਸਾਰੀ। ਥੱਲੇ ਆ ਦੇਖੋ ਕਿਵੇਂ ਗੰਦ ਹੀ ਗੰਦ ਪਾਇਆ ਹੋਇਆ ਇਹਨਾਂ ਨੇ। ਤੇ ਜ਼ਿਆਦਾ ਠੰਡ ਹੋਣ ਕਰਕੇ ਹੁਣ ਲੇਟ ਹੀ ਆਉਂਦੇ ਆ ਸਾਰੇ ਜਿੰਨੇ ਮਜ਼ਦੂਰ ਲੱਗੇ ਹੋਏ ਨੇ ਇੱਥੇ। ਤੇ ਨੀਚੇ ਅੱਧੇ ਅੱਗ ਬਾਲ ਕੇ ਬੈਠੇ ਨੇ, ਮਾਲਕ ਆਇਆ ਹੋਇਆ ਨੀਚੇ। ਉਹ ਦੇਖੋ ਅੱਗ ਬਲਦੀ। ਪਹਿਲਾਂ ਆ ਕੇ ਸੇਕਦੇ ਨੇ ਘੰਟਾ ਕੁ, ਉਹ ਬਾਹਰ ਲੱਗਦੇ ਨੇ ਕੰਮ ਤੇ। ਚੱਲਦੇ ਹਾਂ ਸਮਾਨ ਉੱਪਰ ਲੈ ਕੇ, ਪਹਿਲਾਂ ਉੱਪਰ ਪਹੁੰਚਾਈਏ ਸਾਰਾ ਸਮਾਨ, ਫੇਰ ਕੰਮ ਸ਼ੁਰੂ ਹੋਊਗਾ। ਤੇ ਲਓ ਬਈ ਬੋਰਡ ਵਗੈਰਾ ਆ ਗਏ ਨੇ ਉੱਪਰ, ਲਾਉਣ ਦੀ ਤਿਆਰੀ ਹੁਣ ਇਹਨਾਂ ਨੂੰ। ਤੇ ਇੱਥੇ ਵੀ ਆਪਣੀ ਸਾਫ਼ ਸਫਾਈ ਕਰਤੀ ਹੈ। ਤੇ ਸਮਾਨ ਖੋਲ੍ਹਦੇ ਹਾਂ ਬੈਗ ਵਿੱਚੋਂ, ਕਰਦੇ ਹਾਂ ਕੰਮ ਸ਼ੁਰੂ। ਇੱਕ ਵਾਰੀ ਇੱਕ ਗੇੜਾ ਥੱਲੇ ਲਾਉਣਾ ਪੈਣਾ। ਵੈਸੇ ਤਾਂ ਸਮਾਨ ਉੱਪਰ ਥੋੜ੍ਹਾ ਬਹੁਤ ਰੱਖ ਜਾਂਦੇ ਹਾਂ, ਅਤੇ ਜਿਹੜੀ ਜ਼ਿਆਦਾ ਰਿਸਕ ਨਹੀਂ ਹੁੰਦਾ ਚੱਕਾ ਹੋਣ ਦਾ, ਉਹ ਸਮਾਨ ਰੱਖ ਜਾਂਦੇ ਹਾਂ ਇੱਥੇ। ਅਤੇ ਬਾਕੀ ਸਾਰਾ ਸਮਾਨ ਆਪਣਾ ਥੱਲੇ ਪਿਆ ਹੁੰਦਾ, ਕਿਉਂਕਿ ਇੱਥੇ ਕੋਈ ਦਰਵਾਜ਼ਾ ਦਰਵੂਜ਼ਾ ਲੱਗਿਆ ਨਹੀਂ ਨਾ ਹੋਇਆ ਜੀ। ਅਤੇ ਇੱਥੇ ਚੋਰੀਆਂ ਵਗੈਰਾ ਬਹੁਤ ਹੁੰਦੀਆਂ। ਵੈਸੇ ਤਾਂ ਚੌਂਕੀਦਾਰ ਹੁੰਦਾ ਇੱਥੇ ਰਾਤ ਨੂੰ, ਪਰ ਟਾਈਮ ਦਾ ਕਿਆ ਪਤਾ ਹੁੰਦਾ ਨਾ। ਅਤੇ ਥੋੜ੍ਹਾ ਜਿਹਾ ਸਮਾਨ ਰਹਿ ਗਿਆ ਆਪਣਾ ਥੱਲੇ ਹੀ। ਨਹੀਂ ਚੱਲਦੇ ਥੱਲੇ ਜਿੰਦਾ ਲਾ ਕੇ ਜਾਣਾ ਪੈਂਦਾ ਸਾਨੂੰ ਉੱਪਰ। ਸਿਕਿਉਰਿਟੀ ਫੁੱਲ ਕਰੀ ਵੀ ਅਸੀਂ ਆਪਣੇ ਆਹ ਕਮਰੇ ਦੀ। ਸਾਡੀ ਇਜਾਜ਼ਤ ਤੋਂ ਬਿਨਾਂ ਕੋਈ ਅੰਦਰ ਬਾਹਰ ਨਹੀਂ ਜਾ ਸਕਦਾ ਇੱਥੇ ਆਹ ਕਮਰੇ 'ਚ। ਇਸ ਕਮਰੇ ਪਰ ਹਮਾਰਾ ਅਧਿਕਾਰ ਹੈ। ਠੇਕੇਦਾਰ ਸਾਡਾ ਅੱਜ ਆਇਆ ਨਹੀਂ, ਪਤਾ ਨਹੀਂ ਦੂਜੇ ਕੰਮ ਪਾ ਗਿਆ ਹੋਇਆ।
ਸਮਾਨ ਸਮਾਨ। ਲਓ ਬਾਈ, ਪੱਲੇ ਲੱਗੇ ਤੇ ਹਜੇ ਦੋ, ਲਾਈਟ ਭੱਜ ਗਈ ਆ। ਤੇ ਆਹ ਦੇਖੋ ਬਾਈ, ਅੰਦਰ ਧੂੰਆਂ ਹੀ ਧੂੰਆਂ ਕਰਤਾ। ਜਿਹੜੀ ਥੱਲੇ ਅੱਗ ਬਾਲੀ ਹੋਈ ਆ, ਇੱਕ ਉਹਦਾ ਆ ਰਿਹਾ, ਇੱਕ ਇੱਧਰ ਪੀਓਪੀ ਵਾਲਿਆਂ ਨੇ ਬਾਲੀ ਹੋਈ ਆ। ਉਹ ਬਾਲੀ ਬੈਠਾ ਤਸਲੇ 'ਚ ਬਾਲੀ ਵੀ ਆ ਸਦਾਈ ਦੀ। ਲਾਈਟ ਪਤਾ ਨਹੀਂ ਕਦੋਂ ਤੱਕ ਆਊ। ਤੇ ਬਾਹਰ ਦਾ ਰੌਣਕ ਮੇਲਾ ਦੇਖ ਸਕਦੇ ਹੋ ਤੁਸੀਂ। ਰੌਣਕ ਮੇਲਾ ਵੈਸੇ ਦਿਖ ਤਾਂ ਰਿਹਾ ਨਹੀਂ ਕੁਛ, ਕੋਈ ਵੀ ਨਹੀਂ ਹੈ ਆਸ-ਪਾਸ। ਅੱਗੇ ਸੇਕ ਲਈ ਨੇ ਦੋ ਘੜੀ ਬੈਠ ਕੇ। ਅੱਗ ਘੱਟ ਬਲਦੀ ਹੈ, ਧੂੰਆਂ ਜ਼ਿਆਦਾ ਕਰਿਆ ਹੋਇਆ। ਮਸ਼ੀਨ ਨਹੀਂ ਹੈ ਤੁਹਾਰੇ ਪਾਸ? ਇੰਨੀ ਠੰਡ 'ਚ ਪਾਣੀ 'ਚ ਹੱਥ ਪਾ ਕੇ ਹੈਂ, ਬੜਾ ਔਖਾ ਕੰਮ ਹੈ ਇਹ। ਤੇ ਬਾਈ ਲਾਈਟ ਨਹੀਂ ਆਉਂਦੀ ਮੈਨੂੰ ਲੱਗਦਾ ਅੱਜ। ਨੀਚੇ ਵਾਲੀ ਅੱਗ ਬੁਝ ਗਈ ਆਪਣੀ, ਇਹਨੂੰ ਬਾਲਦੇ ਹਾਂ ਆਪਾਂ ਤੇ ਨਜ਼ਾਰੇ ਲੈਂਦੇ ਅੱਗ ਦੇ ਦੋ ਘੜੀ ਬਹਿ ਕੇ। ਆਹਾ, ਅੱਗ ਮੂਹਰੇ ਬਹਿ ਕੇ ਨਜ਼ਾਰਾ ਆਉਂਦਾ ਪੂਰਾ। ਇਹੋ ਜਿਹਾ ਕੰਮ ਹੋਣਾ ਚਾਹੀਦਾ ਨਾ, ਘੰਟਾ ਕੁ ਕੰਮ ਕਰੋ ਠੰਡਾ ਠੰਡਾ, ਤੇ ਡੇਢ ਦੋ ਘੰਟੇ ਅੱਗ ਸੇਕੋ ਆਪਣਾ ਆਰਾਮ ਨਾਲ ਬਹਿ ਕੇ, ਤੇ ਬਾਅਦ ਫੇਰ ਘੰਟਾ ਕੰਮ, ਤੇ ਬਾਅਦ ਫੇਰ ਅੱਗ। ਕੰਮ ਕਰਨ 'ਚ ਨਜ਼ਾਰਾ ਆਊ ਬੜਾ ਫੇਰ। ਉੱਧਰ ਬਬੂਆ ਲੋਕ ਫੁੱਟਬਾਲ ਖੇਲ ਰਹੇ ਨੇ। ਓਹ, हाँ बबुआ, आग सेकने आया है। ऊपर बैठ जा इसके फिर।
नहीं।
हैं?
नहीं, डर जाएगा, डर जाएगा।
हैं? ਨਹੀਂ, ਸਿੱਟ ਸਿੱਟ ਬਾਲ ਵਿੱਚ ਸਿੱਟ ਦੇ। ਤੇ ਲਓ ਬਾਈ, ਇੱਕ ਬਾਕਸ ਹੋ ਗਿਆ ਕੰਪਲੀਟ ਆਪਣਾ, ਇੱਕ ਰਹਿ ਗਿਆ ਲਾਸਟ। ਤੇ ਇੱਕ ਤਾਂ ਬੋਰਡ ਇਹ ਇਹੋ ਜਿਹਾ ਨਾ ਘਟੀਆ ਬੋਰਡ, ਸਾਰਾ ਲਪੇਟ ਦਿੰਦਾ ਬੰਦੇ ਨੂੰ, ਸਾਰਾ ਹਰਾ ਹਰਾ ਕਰ ਦਿੰਦਾ। ਤਾਂ ਹੀ ਹਰੀ ਕੋਟੀ ਪਾ ਕੇ ਆਇਆ ਅੱਜ ਮੈਂ। ਇਹ 'ਚ ਪਤਾ ਨਹੀਂ ਲੱਗਦਾ। ਦੇਖੋ, ਤੁਹਾਨੂੰ ਝਾੜ ਕੇ ਦਿਖਾਉਂਦਾ ਮੈਂ ਕਿੰਨਾ ਬੂਰਾ ਨਿਕਲਦਾ।
ਹੈ ਸਾਰਾ ਹਰਾ ਹਰਾ ਕਰ ਦਿੰਦਾ ਜੇ ਹੋਰ ਕੱਪੜੇ ਪਾਏ ਹੁੰਦੇ। ਬਾਕੀ ਹੁਣ ਆਹ ਬਕਸਾ ਥੱਲੇ ਰੱਖਣਾ, ਥੱਲੇ ਵਾਲਾ ਉੱਪਰ ਰੱਖਣਾ। ਬੰਦੇ ਆਪਣੇ ਸਾਰੇ ਹੋਰ ਪਾਸੇ ਗਏ ਕੰਮ ਕਰਨ। ਇੱਥੇ ਤੋਂ ਦੇਖਦੇ ਆ ਕਿਸੇ ਬੰਦੇ ਨੂੰ ਲਾਉਂਦੇ ਆਪਣੇ ਨਾਲ, ਜਿਹੜਾ ਚੁਕਾ ਕੇ ਰੱਖ ਦੇਵੇ ਆ ਬਕਸੇ ਨੂੰ ਉਹਦੇ ਉੱਪਰ। ਇੱਕ ਇੱਧਰੋਂ ਹਵਾ ਬਹੁਤ ਠੰਡੀ ਆਉਂਦੀ ਹੈ। ਇੱਕ ਤੀਸਰੀ ਮੰਜ਼ਿਲ 'ਤੇ ਖੜ੍ਹੇ ਹਾਂ ਆਪਾਂ। ਦੇਸੀ ਜੁਗਾੜ ਨਾਲ ਖਿੜਕੀਆਂ ਚੜਾ ਰਹੇ ਹਾਂ ਉੱਪਰ। ਉੱਪਰ ਲਿਫਟ ਲੱਗੀ ਹੋਈ ਆ ਆਹ ਦੂਜੇ ਮਿਸਤਰੀਆਂ ਦੀ। ਸਾਰੀਆਂ ਖਿੜਕੀਆਂ ਚੜ੍ਹਾਤੀਆਂ।
ਹਲੇ।
ਉਹ ਬਾਈ ਕੁਲਚੇ ਆ ਗਏ ਗਰਮਾ ਗਰਮ।